ਤੁਸੀਂ ਵੇਖ ਰਹੇ ਹੋ 5 pani news ਚੈਨਲ ਤੇ ਮਾਲਵਾ ਦੀ ਖਬਰ ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਅੱਜ ਆਪਾਂ ਪਹੁੰਚੇ ਹਾਂ ਪਿੰਡ ਸਰਾਵਾਂ ਬੋਦਲਾ ਦੇ ਵਿੱਚ, ਜਿਹੜਾ ਬਠਿੰਡਾ ਲੋਕ ਸਭਾ ਹਲਕੇ ਦਾ ਇੱਕ ਪਿੰਡ ਹੈ ਤੇ ਲੰਬੀ ਕੰਸਟੀਚੁਐਂਸੀ ਦਾ ਅਸੈਂਬਲੀ ਹਲਕੇ ਦਾ ਇਹ ਪਿੰਡ ਹੈ। ਬਹੁਤ ਵੱਡਾ ਪਿੰਡ ਹੈ ਇਹ ਤੇ ਇੱਥੇ ਆਪਾਂ ਲੋਕਾਂ ਨੂੰ ਪੁੱਛਦੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਲੋਕਾਂ ਨੇ ਇਹ ਪਿਛਲੀ ਵਾਰੀ ਜਿਹੜੀ ਸਰਕਾਰ ਚੁਣੀ ਸੀ ਉਹਨੇ ਕੀ ਕੀਤਾ ਤੇ ਸੈਂਟਰ ਸਰਕਾਰ ਨੇ ਕੀ ਕੀਤਾ ਤੇ ਹੁਣ ਜਿਹੜੇ ਲੋਕ ਸਭਾ ਦੇ ਇਲੈਕਸ਼ਨ ਆ ਰਹੇ ਆ ਉਹਦੇ ਬਾਰੇ ਇਹਨਾਂ ਦੀ ਕੀ ਸੋਚ ਹੈ। ਆਪਾਂ ਸਰਾਵਾਂ ਬੋਦਲਾ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਪਹਿਲਾਂ ਤਾਂ ਤੁਸੀਂ ਦੱਸੋ ਜੀ।